ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਮੇਰੇ ਨਾਲ ਸਰਬਜੀਤ ਸਿੰਘ ਢੰਡਾ, ਮੈਂਬਰ ਸੂਬਾ ਕਮੇਟੀ ਜਮਹੂਰੀ ਕਿਸਾਨ ਸਭਾ ਪੰਜਾਬ, ਕੁਲਵੰਤ ਸਿੰਘ ਖਹਿਰਾ, ਜ਼ਿਲ੍ਹਾ ਸਕੱਤਰ ਮੰਡਬੇਟ ਆਬਾਦਕਾਰ ਸੰਘਰਸ਼ ਕਮੇਟੀ। ਅੱਜ ਅਸੀਂ ਇੱਥੇ ਦਰਿਆ ਦੇ ਅੰਦਰ ਖੜ੍ਹੇ ਹਾਂ। ਇੱਥੇ ਅਸੀਂ ਮੰਡਬੇਟ ਆਬਾਦਕਾਰ ਸੰਘਰਸ਼ ਕਮੇਟੀ ਤੇ ਜਮਹੂਰੀ ਕਿਸਾਨ ਸਭਾ ਦੀ ਸਾਂਝੀ ਮੀਟਿੰਗ ਕਰਕੇ ਹਟੇ ਹਾਂ। ਕਿ ਵਿਸ਼ਾ ਕੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਦਰਿਆਵਾਂ ਦੇ ਅੰਦਰ ਹੜ੍ਹ ਆਏ ਆ। ਦਰਿਆਵਾਂ ਦੇ ਅੰਦਰ ਹੜ੍ਹ ਆਉਣ ਤੋਂ ਬਾਅਦ ਬਹੁਤੀਆਂ ਥਾਵਾਂ ਤੇ ਬੜਾ ਟੌਪ ਦਾ ਰੇਤਾ ਭਰ ਗਿਆ। ਹੁਣ ਅੱਜ ਰੇਤ ਮਾਫੀਏ ਦੀ ਤੇ ਕੁਛ ਸਰਕਾਰ ਨਾਲ ਰਲ ਕੇ ਇਸ ਰੇਤੇ ਤੇ ਆਖਿਆ ਆਹ ਨੋਟਿਸ ਆ, ਡਰੇਨ ਵਿਭਾਗ ਲੁਧਿਆਣੇ ਵਾਲਿਆਂ ਨੇ ਕੁਛ ਪਰਿਵਾਰਾਂ ਨੂੰ ਕੱਢਿਆ ਇੱਥੇ, ਇਹ ਕਹਿ ਕੇ ਬਈ ਜਿਹੜੇ ਜਿੱਥੇ ਤੁਹਾਡੇ ਬੂਟੇ ਵਗੈਰਾ ਲਾਇਓ ਆ, ਇਹ ਆਪਣੇ ਬੂਟੇ ਪੱਟੋ, ਅਸੀਂ ਇੱਥੇ ਨਹਿਰ ਕੱਢਣੀ ਆ। ਇਹ ਸਾਡੀਆਂ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਵੀ ਦਰਿਆ ਦੇ ਵਿਚਾਲੇ ਨਹਿਰ ਕੱਢਣੀ ਚਾਹੀਦੀ ਆ, ਪਰ ਜਿੱਥੋਂ ਦਰਿਆ ਤੁਰਦਾ ਤੇ ਜਿੱਥੇ ਦਰਿਆ ਜਾਂਦਾ ਸਟੇਟ ਨਹਿਰ ਕੱਢੋ ਵਿਚਾਲੇ ਦਰਿਆ ਦੇ, ਤਾਂ ਕਿ ਆਲੇ ਦੁਆਲੇ ਲੋਕਾਂ ਦਾ ਨੁਕਸਾਨ ਨਾ ਹੋਵੇ। ਪਰ ਸਾਨੂੰ ਇਹ ਪਤਾ ਮਸਲਾ ਨਹਿਰ ਕੱਢਣ ਦਾ ਨਹੀਂ, ਮਸਲਾ ਆ ਇੱਥੇ ਜਿਹੜਾ ਸੋਨੇ ਵਰਗਾ ਰੇਤਾ ਆਇਆ ਉਹਨੂੰ ਚੱਕਣ ਦਾ। ਮਾਫੀਆ ਦੀ ਪਹਿਲੇ ਅੱਖ ਸੀ, ਨੁਕਸਾਨ ਲੋਕਾਂ ਦਾ ਹੋ ਗਿਆ, ਮਾਫੀਆ ਇੱਥੋਂ ਕਮਾਈ ਕਰੂ। ਪਿਛਲੇ ਦਿਨਾਂ ਦੇ ਦਰਮਿਆਨ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਿਆਨ ਬਿਆਨ ਇਹ ਦਿੰਦਾ, ਭਗਵੰਤ ਸਿੰਘ ਮਾਨ, ਵੀ ਜਿਹੜਾ ਰੇਤਾ ਵਿੱਚ ਆ ਗਿਆ ਉਹਦੇ ਰੇਤੇ ਦੇ ਹੱਕਦਾਰ ਉੱਥੇ ਵਾਹੀਯੋਗ ਕਿਸਾਨ ਆ। ਪਰ ਅੱਜ ਉਹ ਗੱਲ ਪੂਰੀ ਨਹੀਂ ਹੋ ਰਹੀ, ਮੁੜ ਕੇ ਰੇਤਾ ਫੇਰ ਉਸ ਮਾਫੀਆ ਨੇ ਚੱਕਣਾ। ਅਸੀਂ ਅੱਜ ਇੱਥੇ ਮੀਟਿੰਗ ਕਰਕੇ ਫੈਸਲਾ ਕੀਤਾ ਭਈ ਆਉਣ ਵਾਲੇ ਦਿਨਾਂ ਦੇ ਵਿੱਚ ਡਰੇਨ ਵਿਭਾਗ ਦੇ ਦਫ਼ਤਰ ਦੇ ਅੱਗੇ ਧਰਨਾ ਦਿੱਤਾ ਜਾਊ ਔਰ ਕਹਿਣਾ ਚਾਹੁੰਦੇ ਆ ਵੀ ਕਿਸੇ ਵੀ ਕੀਮਤ ਤੇ ਮਾਫੀਆ ਨੂੰ ਨਾ ਰੇਤਾ ਚੱਕਣ ਦਿੱਤਾ ਜਾਊ ਤੇ ਨਾ ਇਹਨਾਂ ਦੇ ਜਿਹੜੇ ਬੂਟਿਆਂ ਦਾ ਨੁਕਸਾਨ ਆ ਉਹ ਹੋਣ ਦਿੱਤਾ ਜਾਊਗਾ। ਅਸੀਂ ਅੱਜ ਇੱਥੇ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਇਹਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚ ਲਾਮਬੰਦੀ ਕਰੀਏ। ਇਸ ਏਰੀਏ ਦੇ ਵਿੱਚੋਂ ਕਾਫੀ ਵੱਡੀ ਪੱਧਰ ਤੇ ਕਿਸਾਨ ਜਾਣਗੇ, ਆਬਾਦਕਾਰ ਜਾਣਗੇ ਤੇ ਪਾਰਲੇ ਲੋਕਾਂ ਨੂੰ ਜਿਨ੍ਹਾਂ ਨੂੰ ਵੀ ਨੋਟਿਸ ਘੱਲੇ ਆ ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ। ਲੁਧਿਆਣੇ ਵਾਲੇ ਸਾਥੀ ਵੀ ਇਕੱਠੇ ਹੋਣਗੇ ਔਰ ਕਿਸੇ ਵੀ ਕੀਮਤ ਤੇ ਇਹਦਾ ਜ਼ਮੀਨਾਂ ਤੇ ਨਾ ਕਬਜ਼ਾ ਹੋਣ ਦਿੱਤਾ ਜਾਏਗਾ ਤੇ ਨਾ ਇੱਥੋਂ ਰੇਤਾ ਚੱਕਣ ਦਿੱਤਾ ਜਾਏਗਾ। ਧੰਨਵਾਦ।